ਦਾਸ ਅਨਿੰਨ ਮੇਰੋ ਨਿਜ ਰੂਪ।
ਹੁਣ ਠਾਕਰ ਬੋਲਦਾ, ਪਹਿਲਾਂ ਬੋਲਿਆ ਸੇਵਕ, ਦੋ ਸ਼ਬਦ ਸੇਵਕ ਦੇ ਨੇ, ਦੋ ਸ਼ਬਦ ਤਾਂ ਸੇਵਕ ਦੇ ਨੇ, ਸੇਵਕ ਦੀ ਗੱਲ ਸੁਣ ਲਈ। ਹੁਣ ਠਾਕਰ ਜਵਾਬ ਦਿੰਦਾ, ਕਹਿੰਦਾ ਜਿਹੜੇ ਦਾਸ ਨੇ ਨਾ ਮੇਰੇ, ਉਹ ਅਨੰਨ ਨੇ, ਉਹਨਾਂ ਵਰਗਾ ਕੋਈ ਦਾਸ ਹੋ ਹੀ ਨਹੀਂ ਸਕਦਾ ਦੁਨੀਆ 'ਚ।
ਦਾਸ ਅਨਿੰਨ
ਮੇਰੇ ਜਿਹੜੇ ਦਾਸ ਨੇ, ਇਹੋ ਜਿਹਾ ਸੰਸਾਰ 'ਚ ਕੋਈ ਦਾਸ ਨਹੀਂ ਹੋ ਸਕਦਾ ਕਿਸੇ ਦਾ।
ਮੇਰੋ ਨਿਜ ਰੂਪ।
ਮੇਰਾ ਨਿਜ ਰੂਪ ਹੀ ਨੇ ਉਹ, ਮੇਰਾ ਉਹ ਮੇਰੀ ਫੋਟੋ ਸਟੇਟ ਕਾਪੀ ਹੈ, ਉਹ ਫੋਟੋ ਸਟੇਟ ਹੈ ਮੇਰੀ। ਮੇਰੇ ਦਾਸ ਨੇ ਜਿਹੜੇ, ਮੇਰੀ ਫੋਟੋ ਸਟੇਟ ਹੈ ਉਹ।
ਦਰਸ਼ਨ ਨਿਮਖ ਤਾਪ ਤ੍ਰਈ ਮੋਚਨ ਪਰਸਤ ਮੁਕਤ ਕਰਤ ਗ੍ਰਹਿ ਕੂਪ।
ਦਰਸ਼ਨ ਹੈ ਜਿਹੜਾ ਉਹਨਾਂ ਦਾ, ਦਾਸਾਂ ਦਾ, ਜਿਹੜਾ ਦਾਸ ਦਾ ਦਰਸ਼ਨ,
ਦਰਸ਼ਨ ਨਿਮਖ ਤਾਪ ਤ੍ਰਈ ਮੋਚਨ।
ਦਰਸ਼ਨ ਤੋਂ ਦਾਸਾਂ ਦਾ ਗਿਆਨ ਹੈ ਜਿਹੜੀ ਉਹਦੀ ਸੋਝੀ ਹੈ, ਉਹ ਦਰਸ਼ਨ ਹੁੰਦਾ। ਦਰਸ਼ਨ ਕਹਿੰਦੇ ਨੇ ਗਿਆਨ ਨੂੰ, ਸੋਝੀ ਨੂੰ। ਜੇ ਕਿਸੇ ਗ੍ਰੰਥ 'ਚੋਂ ਜੋ ਗਿਆਨ ਮਿਲਦਾ ਉਹ ਉਹਦਾ ਦਰਸ਼ਨ, ਉਹਨੂੰ ਦਰਸ਼ਨ ਕਹਿੰਦੇ ਨੇ ਗ੍ਰੰਥਾਂ ਨੂੰ। 6 ਦਰਸ਼ਨ ਨੇ ਜਿਹੜੇ, 6 ਗ੍ਰੰਥ ਨੇ, ਉਹਨਾਂ ਜਿਹੜੀ ਵਿਚਾਰਧਾਰਾ ਨੂੰ ਦਰਸ਼ਨ ਕਹਿੰਦੇ ਨੇ।
ਦਰਸ਼ਨ ਨਿਮਖ ਤਾਪ ਤ੍ਰਈ ਮੋਚਨ।
ਉਹਦਾ ਥੋੜਾ ਜਿਹਾ ਵੀ ਜਿਹੜੀ ਉਹਦੀ ਸੋਝੀ ਜੇ ਲੈ ਲੈ ਨਾ,
ਨਿਮਖ ਦਰਸ਼ਨ ਨਿਮਖ
ਥੋੜਾ ਜਿਹਾ ਗਿਆਨ ਲੈ ਲੈ ਉਹ ਤੇ ਜੇ ਮਿਲ ਜਾਵੇ ਕਿਸੇ ਨੂੰ, ਤਿੰਨੇ ਤਾਪ ਜਿਹੜੇ ਉਤਰ ਜਾਂਦੇ ਨੇ ਉਹਦੇ, ਤਿੰਨੇ ਤਾਪ ਨਿਵਾਰਨ ਹਾਰ ਉਹਦਾ।
ਤਾਪ ਤ੍ਰਈ ਮੋਚਨ।
ਉਹਦਾ ਕਿਣਕਾ ਗਿਆਨ ਜੇ ਮਿਲ ਜਾਏ ਨਾ ਉਹਦੇ ਕੋਲ ਇੱਕ ਕਿਣਕਾ, ਉਹ ਤਿੰਨੇ ਜਿਹੜੇ ਨੇ ਨਾ ਤਾਪ ਨਿਵਾਰਨ ਹਰ, ਤਿੰਨੇ ਤਾਪ ਨਿਵਾਰਨ ਹਰ, ਦੁੱਖ ਹਰਤਾ ਸੁਖ ਰਾਸ ਹੈ। ਉਹ ਕੀ ਹੈ? ਦਾਸ ਕੋਲ ਜਿਹੜਾ ਬ੍ਰਹਮ ਗਿਆਨ ਹੈ, ਆਤਮ ਗਿਆਨ ਹੈ, ਉਹ ਹੈ ਉਹ। ਆਤਮ ਗਿਆਨ ਦੀ ਸੋਝੀ ਦਾ ਨਾਮ ਦਰਸ਼ਨ। ਜੋ ਸਮਝਾ ਰਿਹਾ, ਜੇ ਸਮਝ ਆ ਗਈ ਗੱਲ ਫਿਰ ਦਰਸ਼ਨ ਹੋ ਗਿਆ, ਜੇ ਸਮਝ ਨਹੀਂ ਆਈ ਫਿਰ ਦਰਸ਼ਨ ਨਹੀਂ ਹੋਇਆ, ਜੇ ਦਰਸ਼ਨ ਨਹੀਂ ਹੋਇਆ ਫਿਰ ਤਾਪ ਨਹੀਂ ਜਾਣੇ, ਤਿੰਨੇ ਤਾਪ ਫਿਰ ਨਹੀਂ ਮੋਚਨ ਹੋਣੇ। ਦਰਸ਼ਨ ਨਿਮਖ, ਇਹ ਨਹੀਂ ਹੈਗਾ ਵੀ ਸਾਰੀ ਗੱਲ ਸਮਝ ਲਵੇ, ਸਾਰੀ ਗੱਲ ਨਹੀਂ ਟੋਟਲ ਸਮਝਣੀ ਜਿੰਨੀ ਉਹਦੀ ਹੈ ਉਹਦੇ ਕੋਲ, ਥੋੜੀ ਜਿਹੀ ਗੱਲ ਵੀ ਸਮਝ ਲਵੇ ਜੇ ਉਹ
ਦਰਸ਼ਨ ਨਿਮਖ ਤਾਪ ਤ੍ਰਈ ਮੋਚਨ।
ਤਿੰਨੇ ਤਾਪ ਨਿਵਾਰਨ ਹਰ ਹੈ।
ਥੋੜ੍ਹੀ ਜਿਹੀ ਗੱਲ ਜੇ ਮੰਨ ਲਵੇ, ਸਮਝ ਲਵੇ, ਨਹੀਂ ਮੰਨ ਲਵੇ, ਤਾਪ ਤ੍ਰਈ ਮੋਚਨ। ਜੇ ਕੋਈ ਦਵਾਈ ਖਾਊ, ਹਜਮ ਕਰੂ ਤਾਂ ਹੀ। ਦਵਾਈ ਦੇਖੇ ਤੇ ਜਾਂ ਦਵਾਈ ਜੇਬ 'ਚ ਪਾਏ ਤੇ ਨਹੀਂ ਗੱਲ ਬਣਨੀ। ਜੇ ਕੋ ਖਾਵੇ, ਜੇ ਕੋ ਭੁੰਚੈ, ਤਿਸ ਕਾ ਹੋਏ ਉਧਾਰੋ। ਗੱਲ ਚਾਹੇ ਥੋੜ੍ਹੀ ਜਿਹੀ ਉਹ ਪੱਲੇ ਪਵੇ, ਉਹ ਹਜ਼ਮ ਹੋ ਗਈ ਜੇ, ਉਹ ਤਿੰਨੇ ਤਾਪ ਨੂੰ ਉਤਰ ਗਏ।
ਪਰਸਤ ਮੁਕਤੀ ਕਰਤ ਗ੍ਰਹਿ ਕੂਪ।
ਉਹਦੇ ਬਾਅਦ ਫਿਰ ਕੀ ਕਰਨਾ ਉਹਨੇ ਗਿਆਨ ਲੈ ਕੇ? ਉਹਦੇ ਬਾਅਦ ਤਾਂ ਫਿਰ ਲੜਾਈ ਲੜਨੀ ਹੈ ਨਾ। ਤੇ ਕੋਈ ਇੱਕ ਸਿਪਾਹੀ ਹੈ, ਸਿਪਾਹੀ ਨੂੰ ਬੰਦੂਕ ਚਲਾਉਣੀ ਸਿਖਾਉਂਦੇ ਨੇ, ਗੋਲੀ ਚਲਾਉਣੀ ਸਿਖਾਉਂਦੇ ਨੇ। ਜੇ ਉਹਨੇ ਸਿਪਾਹੀ ਹੋ ਰਹਿਣਾ, ਉਹਨੂੰ ਗਾਂਹ ਲੋੜ ਨਹੀਂ ਹੈ ਹੋਰ ਕੋਈ ਸਿੱਖਣ ਦੀ। ਮਾੜੀ ਮੋਟੀ ਉਹਦੀ ਪਰੇਡ ਹੈ, ਉਹ ਉੱਥੇ ਤੱਕ ਦੀ ਹੈ। ਪਰ ਜਿਹੜੇ ਅਫਸਰ ਨੇ ਗਾਹਾਂ, ਉਹਨਾਂ ਦਾ ਕੋਰਸ ਚੱਲਦਾ ਰਹਿੰਦਾ ਨਾ। ਉਹ ਨਿਮਖ ਜਿਹੜਾ ਦਰਸ਼ਨ ਉਹ ਸਿਪਾਹੀ ਤਾਂ ਬਣ ਗਿਆ, ਫੌਜ ਤਾਂ ਜ਼ਰੂਰ ਚਲਿਆ ਗਿਆ, ਨਿਯਮ ਵੀ ਸਾਰੇ ਜਾਣਦਾ, ਪਰ ਕਾਬਲੀਅਤ ਆਪਣੀ ਹੋਣੀ ਹੋਈ ਹੈ। ਉਹ ਕਹਿੰਦਾ ਆਪਾਂ ਆਪਣਾ ਕੰਮ ਕਰ ਲਿਆ। ਇੱਕ ਦੂਜਿਆਂ ਨੂੰ ਗਾਹਾਂ ਪੜ੍ਹਾ ਰਹੇ ਨੇ, ਹੋਰ ਦੂਜਿਆਂ ਦੇ ਪਲਾਨ ਫੇਲ ਕਰ ਰਹੇ ਨੇ, ਸਾਖਤਾਂ ਨਾਲ ਲੜਾਈ ਲੜ ਰਹੇ ਨੇ। ਸਾਖਤ ਕਹਿੰਦੇ ਨੇ ਅਸੀਂ ਗੁਰਮਤਿ ਨਹੀਂ ਰਹਿਣ ਦੇਣੀ, ਗੁਰਮਤਿ ਵਾਲੇ ਕਹਿੰਦੇ ਨੇ ਅਸੀਂ ਸਾਖਤਾਂ ਦੀ ਮੱਤ ਨੂੰ ਕਮਜ਼ੋਰ ਰੱਖਣਾ। ਇਹਦਾ ਥੋੜ੍ਹਾ ਜਿਹਾ ਉਹ ਸਵਈਏ ਦੇ ਵਿੱਚ ਦਸਮ ਪਾਤਸ਼ਾਹ ਨੇ ਜ਼ਿਕਰ ਕੀਤਾ। ਗੁਰਬਾਣੀ ਆਦਿ 'ਚ ਨਹੀਂ ਆਉਂਦੀਆਂ ਕਈ ਗੱਲਾਂ, ਕਈ ਐਂਗਲ ਆਦਿ ਦੇ ਵਿੱਚ ਆਈ ਨਹੀਂ, ਕਿਉਂਕਿ ਆਦਿ ਦੇ ਵਿੱਚ ਜੰਗ ਯੁੱਧ ਨਹੀਂ, ਉੱਥੇ ਜੰਗ ਯੁੱਧਾਂ ਦੇ ਵਿੱਚ ਗੱਲ ਕਹੀ ਹੋਈ ਹੈ। ਇੱਥੇ ਹੋੜ ਵਾਲੀ ਗੱਲ ਤਾਂ ਕਹਿਤੀ ਹੈ, ਉਹ ਆਪਸ ਵਿੱਚ ਹੀ ਆ ਗੁਰਮੁਖਾਂ ਦੀ, ਮਨਮੁਖਾਂ ਦੀ ਨਹੀਂ। ਉੱਥੇ ਮਨਮੁਖਾਂ ਨਾਲ ਸਾਖਤਾਂ ਨਾਲ ਦੂਰੋਂ ਜਾਈਏ ਭਾਗ ਕਹਿਤਾ, ਸਾਖਤ ਸੰਗ ਨਾ ਕੀਜੀਏ ਦੂਰੋਂ ਜਾਈਏ, ਜੰਗ ਕਰਨ ਨੂੰ ਨਹੀਂ ਕਿਹਾ।
ਜੰਗ ਕਰਨ ਨੂੰ ਨਹੀਂ ਕਿਹਾ। ਮੁਖ ਤੇ ਹਰ ਚਿੱਤ ਮੈਂ ਯੁੱਧ ਵਿਚਾਰਾ।
ਹਾਂ, ਤਨ ਜੀਉ ਤਹਿ ਕੋ ਜਗ ਮੈਂ, ਉਹ ਕਹਿੰਦੇ ਤਨ ਜੀਉ ਤਹਿ ਕੋ ਜਗ ਮੈਂ, ਮੁਖ ਤੇ ਹਰ ਚਿੱਤ ਮੈਂ ਜੁੱਧ ਵਿਚਾਰੈ। ਉਹ ਸੰਸਾਰ 'ਚ ਜੀ ਧੰਨ, ਦੇਖੋ ਧੰਨ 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 ਜਿਹੜੇ ਆਇਆ ਆਦਿ ਦੇ ਵਿੱਚ, ਉਹ ਗੁਰਬਾਣੀ ਆ ਗੱਲ ਨਹੀਂ ਆਈ ਹੋਈ। ਧੰਨ ਐਸ ਆਦਮੀ ਨੂੰ ਆਦਿ ਗੁਰੂ ਗ੍ਰੰਥ ਨੂੰ ਧੰਨ ਨਹੀਂ ਕਿਹਾ, ਜਿਹੜੀ ਦਸਮ ਨੇ ਕਹਿ ਦਿੱਤਾ। ਧੰਨ ਜੀਉ ਤਹਿ ਕੋ ਜਗ ਮੈਂ, ਉਹ ਜੀ ਸੰਸਾਰ ਵਿੱਚ ਧੰਨ, ਮੁਖ ਤੇ ਹਰ ਚਿੱਤ ਮੈਂ ਜੁੱਧ ਵਿਚਾਰੈ। ਕਰਦੇ ਇਹੀ ਰਹੇ ਨੇ ਭਗਤ, ਲੇਕਿਨ ਐਲਾਨ ਨਹੀਂ ਕੀਤਾ। ਐਲਾਨ ਕੀਤਾ ਛੇਵੇਂ ਪਾਤਸ਼ਾਹ ਤੇ ਆ ਕੇ, ਉਹ ਵੀ ਐਲਾਨ ਤਾਂ ਦਸਮ ਪਾਤਸ਼ਾਹ ਨੇ ਕੀਤਾ, ਖੋਲ੍ਹੀ ਇਹ ਗੱਲ। ਛੇਵੇਂ ਪਾਤਸ਼ਾਹ ਨੇ ਵੀ ਗੁਪਤ ਰੱਖ ਲਈ, ਬਾਣੀ ਉਹਨੇ ਰਚੀ, ਉਹਨਾਂ ਨੇ ਬਾਣੀ ਰਚੀ ਉਹ ਨਹੀਂ। ਗੱਲ ਉੱਥੇ ਖੋਲ੍ਹਤੀ ਸੀ ਪਰ ਮੂੰਹੋਂ ਨਹੀਂ ਕਹੀ।
ਧੰਨ ਜੀਉ ਤਹਿ ਕੋ ਜਗ ਮੈਂ ਮੁਖ ਤੇ ਹਰ, ਮੁਖ ਤੇ ਤਾਂ ਆਹ ਗੁਰਬਾਣੀ ਦਾ ਉਪਦੇਸ਼ ਦੇ ਰਹੇ ਨੇ। ਹਰ ਦਾ ਮਤਲਬ ਹੈ ਗੁਰਬਾਣੀ ਦਾ ਉਹੀ ਉਪਦੇਸ਼ ਹੈ, ਆਦ ਦਾ ਹੀ ਉਪਦੇਸ਼ ਹੈ ਮੁਖ ਤੇ। ਚਿੱਤ ਮੈਂ ਜੁੱਧ ਵਿਚਾਰਾ, ਚਿੱਤ ਵਿੱਚ ਯੁੱਧ ਹੈ ਵੀ ਜਿਹੜੇ ਦੂਏ ਵਿਰੋਧੀ ਢਾਹ ਲਾ ਰਹੇ ਨੇ, ਗੁਰਮਤਿ ਨੂੰ ਕਾਮਯਾਬ ਨਹੀਂ ਹੋਣ ਦੇਣਾ ਚਾਹੁੰਦੇ। ਮੀਣੇ ਜਿਹੜੇ ਸਾਰਿਆਂ ਨੇ ਟੋਲੇ ਬਣੇ ਨੇ, ਜਿਨ੍ਹਾਂ ਨੇ ਪੰਜਵੇਂ ਪਾਤਸ਼ਾਹ ਨੂੰ, ਨੌਵੇਂ ਪਾਤਸ਼ਾਹ ਨੂੰ ਸ਼ਹੀਦ ਕੀਤਾ, ਕਿਉਂ ਵੀ ਇਹ ਗਾਹਾਂ ਨਹੀਂ ਵਧਣ ਦੇਣੀ ਗੱਲ, ਉਹਨਾਂ ਨਾਲ ਜੰਗ ਕਿਵੇਂ ਕਰਨੀ ਹੈ ਵਿਚਾਰ, ਇਹ ਵਿਚਾਰ ਕਰਦਾ ਰਹੇ ਉਹਨਾਂ ਨੂੰ ਕਿਵੇਂ ਹਰਾਉਣਾ। ਚਿੱਤ ਮੈਂ ਯੁੱਧ ਵਿਚਾਰਾ। ਉਹ ਯੁੱਧ ਨਾਲ ਦੇਹੀ ਨੂੰ, ਬਾਹਰਲੇ ਸਰੀਰ ਨੂੰ ਤਾਂ ਨੁਕਸਾਨ ਹੋਊਗਾ ਹੀ ਹੋਊਗਾ। ਮਰਨ ਮਾਰਨ ਵਾਲੀ ਗੱਲ ਤਾਂ ਸ਼ੁਰੂ ਹੋ ਗਈ। ਫਿਰ ਕਹਿੰਦਾ ਦੇਹ ਅਨਿੱਤ, ਇਹ ਜਿਹੜਾ ਸਰੀਰ ਹੈ ਕਿਹੜਾ ਰੋਜ਼ ਰਹਿਣ ਵਾਲਾ, ਇਹ ਤਾਂ ਹੁਕਮ ਨਾਲੇ ਜਾਣਾ, ਐਵੇਂ ਨਹੀਂ ਜਾਣਾ। ਦੇਹ ਅਨਿੱਤ ਨਾ ਨਿੱਤ ਰਹੇ, ਇਹ ਰੋਜ਼ ਰਹਿਣ ਵਾਲੀ ਦੇਹੀ ਨਹੀਂ, ਇਹਦੇ ਬਚਾਉਣ ਵਾਸਤੇ ਕੋਈ ਰੌਲਾ ਨਹੀਂ, ਸਾਨੂੰ ਚਿੰਤਾ ਨਹੀਂ ਕਰਨੀ ਚਾਹੀਦੀ। ਇਹਦੇ ਬਚਾਉਣ ਵਾਸਤੇ ਅਸੀਂ ਜੰਗੇ ਐਲਾਨੇ ਜੰਗ ਨਾ ਕਰੀਏ, ਉਹ ਕਰਦੇ ਹੁਣ ਅਸੀਂ ਨਾ ਕਰੀਏ, ਕਾਇਰਤਾ। ਉਹ ਕਾਇਰ ਸਮਝ ਲੈਣਗੇ ਵੀ ਕਾਇਰ ਨੇ। ਜੇ ਅਸੀਂ ਨਾ ਝੰਡਾ ਗੱਡੀਏ ਜੰਗ ਨੂੰ ਵੀ ਅਸੀਂ ਤਿਆਰ ਹਾਂ, ਉਹ ਕਾਇਰ ਸਮਝ ਲੈਣਗੇ, ਭੁਲੇਖਾ ਹੋ ਜੂ ਉਹਨਾਂ ਨੂੰ। ਦੇਹ ਅਨਿੱਤ ਨਾ ਨਿੱਤ ਰਹੇ, ਜਸ ਨਾਵ ਚੜ੍ਹੈ ਭਵ ਸਾਗਰ ਤਾਰੈ। ਜਸ ਖੱਟੇ ਇੱਥੋਂ, ਸੱਚ ਵਾਸਤੇ ਲੜੇ। ਜੇ ਲੜਨਾ ਤਾਂ ਸੱਚ ਵਾਸਤੇ ਲੜੇ, ਮਾਇਆ ਵਾਸਤੇ, ਜ਼ਮੀਨ ਦੇ ਟੁਕੜੇ ਵਾਸਤੇ, ਰਾਜ ਵਾਸਤੇ ਨਾ ਲੜੇ। ਲੜਨਾ ਤਾਂ ਹੈ, ਲੜਨਾ ਕਾਹਦੇ ਵਾਸਤੇ ਹੈ? ਗੁਰਮਤਿ ਦੀ ਕਾਮਯਾਬੀ ਵਾਸਤੇ ਲੜਾਈ ਲੜਨੀ, ਨਾ ਕਿ ਕਿਸੇ ਜ਼ਮੀਨ ਦੇ ਟੁਕੜੇ ਵਾਸਤੇ।
ਲੜੇ ਦੀਨ ਕੇ ਹਿੱਤ।
ਹਾਂ, ਲੜੇ ਦੀਨ ਕੇ ਹਿੱਤ, ਸੂਰਾ ਸੋ ਪਹਿਚਾਣੀ, ਉੱਥੇ ਵੀ ਇਹੀ ਹੈ ਨਾ। ਅਖੀਰ 'ਚ ਆ ਕੇ ਉੱਥੇ ਆਇਆ ਸੀ ਭੋਗ ਵੇਲੇ, ਸੂਰਾ ਸੋ ਪਹਿਚਾਨੀਏ ਜੋ ਲੜੇ ਦੀਨ ਕੇ ਹਿੱਤ।
ਲੜੇ।
ਕਬੀਰ ਨੇ ਵੀ ਇਸ਼ਾਰਾ ਕੀਤਾ ਸੀ ਬਈ ਹੁਣ ਜੰਗ ਦਾ ਹੁਣ ਮਤਲਬ ਹੈ ਨਜ਼ਾਰਾ ਆਊਗਾ ਜਦੋਂ ਉਹਨਾਂ ਦੀ ਚੱਲੀ। ਜਸ ਨਾਵ ਚੜ੍ਹੈ ਭਵ ਸਾਗਰ, ਜਸ ਖੱਟੇ ਦੁਨੀਆ 'ਚ। ਸੱਚ ਵਾਸਤੇ ਲੜੇ, ਸੱਚ ਦੀ ਵਿਚਾਰਧਾਰਾ ਵਾਸਤੇ ਲੜੇ। ਲੋਕਾਂ ਨੂੰ ਜਿਹੜਾ ਬਰਗਲਾ ਕੇ ਝੂਠਾ ਪ੍ਰਚਾਰ, ਗਲਤ ਪ੍ਰਚਾਰ ਕਰਕੇ, ਗਲਤ ਦਿਸ਼ਾ ਤੱਕ ਕਰਕੇ ਲੋਕਾਂ ਦਾ ਜੀਵਨ ਖਰਾਬ ਕਰਕੇ ਡੋਬ ਰਹੇ ਨੇ ਲੋਕ, ਉਹਨਾਂ ਨੂੰ ਚੈਲੰਜ ਕਰੇ, ਚੈਲੰਜ ਕਰੇ ਖੜ੍ਹ ਕੇ ਮੈਦਾਨ 'ਚ। ਜੇ ਇਕੱਠੇ ਹੋ ਕੇ ਆ ਕੇ ਮਰਨ ਮਾਰਨ ਦੀ ਗੱਲ ਵੀ ਆਉਂਦੀ ਹੈ ਤਾਂ ਕੋਈ ਪਰਵਾਹ ਨਹੀਂ ਕਰੇ, ਹਥਿਆਰ ਲੈ ਕੇ ਵੀ ਬਰਾਬਰ ਖੜ੍ਹਾ ਹੋ ਜਾਵੇ, ਵੀ ਆ ਜਾਓ ਬਈ, ਜਿੱਧਰ ਦੀ ਮਰਜ਼ੀ ਆ ਜਾਓ, ਲਕੀਰ ਕੱਢ ਕੇ ਖੜ੍ਹਾ ਹੋ ਜਾਵੇ।
ਲੜੇ ਦੀ ਜਸ ਨਾਮ ਚੜ੍ਹੈ ਭਵ ਦੇਹ ਅਨਿਤ ਨਾ ਨਿਤ ਰਹੈ, ਜਸ ਨਾਮ ਚੜ੍ਹੈ ਭਵ ਸਾਗਰ ਤਾਰੈ। ਫਿਰ ਧੀਰਜ ਕਿਹਾ ਜਾਵੇ, ਡਰਪੋਕ ਨਾ ਹੋਵੇ, ਪੰਗਾ ਲੈ ਲਵੇ ਫਿਰ ਡਰ ਜਵੇ। ਪੰਗਾ ਲੈ ਕੇ ਨਹੀਂ ਡਰੀਦਾ ਹੁੰਦਾ, ਪੰਗਾ ਹੀ ਨਹੀਂ ਲਈਦਾ ਹੁੰਦਾ। ਜਾਂ ਤਾਂ ਕਿਸੇ ਮੈਦਾਨ 'ਚ ਜਾਈਦਾ ਨਹੀਂ ਜਾਂ ਫਿਰ ਪਿੱਛੇ ਮੁੜੀਦਾ ਨਹੀਂ। ਜਿਹੜਾ ਪੈਰ ਗਾਹਾਂ ਹੋ ਗਿਆ ਪਿੱਛੇ ਨਹੀਂ ਪੱਟੀਦਾ ਹੁੰਦਾ। ਦੇਹ ਨਿਤ ਨਾ ਨਿਤ ਰਹੈ, ਜਸ ਨਾਮ ਚੜ੍ਹੈ ਭਵ ਸਾਗਰ ਤਾਰੈ। ਧੀਰਜ ਧਾਮ ਬਣਾਏ ਇਹ ਤਨ। ਹਿਰਦਾ ਧੀਰਜ ਦਾ ਹੀ ਧਾਮ ਹੋਵੇ, ਧੀਰਜ ਤੇ ਬਿਨਾਂ ਹਿਰਦੇ 'ਚ ਕੁਛ ਹੋਵੇ ਹੀ ਨਾ। ਹੌਸਲੇ ਤੇ ਬਿਨਾਂ ਹਿਰਦੇ 'ਚ ਕੁਛ ਵੀ ਨਹੀਂ ਹੈ। ਹੋਰ ਧੀਰਜ ਹੁੰਦਾ ਹੌਸਲਾ, ਅਡੋਲ ਹੋ ਕੇ ਗੱਲ ਕਰੇ। ਬਣਾ ਇਹ ਤਨ ਬੁੱਧ ਸੋ ਦੀਪਕ ਜਿਉ ਉਜਿਆਰੈ। ਬੁੱਧੀ ਐਸੀ ਹੋਵੇ ਦੀਵਾ ਜਲੇ ਤਾਂ ਸਾਹਮਣੇ ਝਾਕ ਹੀ ਨਹੀਂ ਸਕਦਾ ਕੋਈ, ਹਰੇਕ ਨੂੰ ਰੋਸ਼ਨੀ ਦੇਵੇ, ਬੁੱਧ ਐਸੀ ਹੋਵੇ। ਜੇ ਐਸੀ ਬੁੱਧ ਹੋਵੇ ਤਾਂ ਹੀ ਧੀਰਜ ਤਾਂ ਬਣੂਗਾ। ਬੁੱਧ ਸੋ ਦੀਪਕ ਜਿਉ ਉਜਿਆਰੈ, ਗਿਆਨਾ ਕੀ ਵੱਢਣੀ ਮਨ ਹੱਥ ਲੈ, ਕਾਤੁਰਤਾ ਕੁਤਵਾਰ ਹਰੈ। ਜਿਹੜੀ ਗਿਆਨ ਦੀ ਕੈਂਚੀ ਹੈ, ਗਿਆਨ ਦੀ ਖੜਗ ਹੈ, ਗਿਆਨ ਖੜਗ ਹੈ, ਕੈਂਚੀ ਨਹੀਂ ਹੈ, ਖੜਗ ਹੈ। ਕਾਤੀ, ਕਾਤੀ ਖੜਗ ਨੂੰ ਕਹਿੰਦੇ ਨੇ, ਇਹਨਾਂ ਨੇ ਕਾਤੀ ਦਾ ਅਰਥ ਕੈਂਚੀ ਕਰ ਲਿਆ। ਗਿਆਨ ਖੜਗ ਨਾਲ ਅੰਦਰਲੀ ਕਾਇਰਤਾ ਨੂੰ ਕੱਢ ਦੇਵੇ। ਗਿਆਨ ਖੜਗ ਕੀ ਆ ਕਿ ਹੁਕਮ ਦੇ ਬਿਨਾਂ ਤਾਂ ਕੁਝ ਹੋ ਹੀ ਨਹੀਂ ਸਕਦਾ। ਜੰਮਣ ਮਰਨਾ ਦਾ ਹੁਕਮ, ਕੋਈ ਕਿਸੇ ਦਾ ਕੁਝ ਨਹੀਂ ਵਿਗਾੜ ਸਕਦਾ, ਨਾ ਕੋਈ ਕਿਸੇ ਦਾ ਕੁਝ ਸਮਾਰ ਸਕਦਾ, ਨਾ ਵਿਗਾੜ ਸਕਦਾ। ਵਿਗਾੜਨ ਦੀ ਇੱਛਾ ਕਰ ਸਕਦਾ, ਸਮਾਰਨ ਦੀ ਇੱਛਾ ਕਰ ਸਕਦਾ, ਸਮਾਰਨਾ ਵਿਗਾੜਨਾ ਪਰਮੇਸ਼ਰ ਦੇ ਹੱਥ ਹੈ। ਗਿਆਨ ਹੈ ਕਿ ਵੱਢਣੀ ਮਨ ਹੱਥ ਲੈ, ਕਾਤਰ ਤਾਕਤ ਬਾਹਰ ਬਹਾਰ ਹੈ। ਕਾਇਰਤਾ ਨੂੰ ਗਿਆਨ ਨਾਲ ਅੰਦਰੋਂ ਕੱਢੇ, ਗਿਆਨ ਖੜਗ ਨਾਲ ਕਾਇਰਤਾ ਨੂੰ ਕੱਢ ਕੇ ਬਾਹਰ ਮਾਰੇ, ਕੱਟ ਕੇ ਜਿਵੇਂ ਉਹ ਕੱਢਦੇ ਨੇ ਨਾ ਇਹ ਦਰਖਤਾਂ ਦੀਆਂ ਟਾਹਣੀਆਂ ਖਰਾਬ, ਕੱਟ ਕੇ ਫਿਰ ਬਾਹਰ ਸਭ ਸੁੱਟ ਦਿੰਦੇ ਨੇ। ਐ ਇਹ ਜਿਹੜੀਆਂ ਕਾਇਰਤਾ ਇਹਨੂੰ ਫਾਲਤੂ ਇਹਨੂੰ ਕੱਟ ਕੇ ਨਾ ਕਾਇਰਤਾ ਨੂੰ ਬਾਹਰ ਕੱਢ ਦੇਵੇ ਗਿਆਨ ਖੜਗ ਨਾਲ। ਹਾਂਜੀ।
ਦਰਸ਼ਨ ਨਿਮਖ ਤਾਪ ਤ੍ਰਈ ਮੋਚਨ, ਪਰਸਤ ਮੁਕਤ ਕਰਤ ਗ੍ਰਹਿ ਕੂਪ।
ਪਰਸਤ ਜੇ ਸਪਰਸ਼ ਕਰ ਲਵੇ,
ਮੁਕਤੀ ਕਰਤ ਗ੍ਰਹਿ ਕੂਪ।
ਜੇ ਸਪਰਸ਼ ਕਰ ਲਵੇ ਨਾ ਚਿੱਤ ਮਨ ਦੇ ਨਾਲ ਸਪਰਸ਼ ਹੋ ਜਵੇ, ਬਾਬੇ ਮੁਕਤ ਹੈ।
ਮੁਕਤੀ ਕਰਤ ਗ੍ਰਹਿ ਕੂਪ।
ਆ ਜਿਹੜਾ ਕੂਪ ਆ ਹਨੇਰਾ ਖੂਹ ਹੈ ਸੰਸਾਰ, ਜਿਹੜਾ ਕੂਪ ਹੈ ਸੰਸਾਰ ਦਾ ਖੂਹ ਹੈ ਇਹ। ਹੱਥ ਦੀਪ ਕੂਏ ਪੜਿਆ, ਜਿਹੜਾ ਖੂਹ 'ਚ ਡਿੱਗਿਆ ਹੋਇਆ,
ਚਿੱਤਰ ਬਚਿੱਤਰ ਇਹ ਬਚੇਰਾ।
ਚਿੱਤਰ ਵਿੱਚ ਇਹ ਵਿਚਾਰਾ ਇਹਦੇ ਵਿੱਚ ਹੀ ਮੁਕਤ ਹੋ ਜਾਂਦਾ। ਮੁਕਤ ਕੀ ਆ?
ਰਹਾਉ।
ਆਤਮਾ ਨੇ ਨਿਕਲ ਜਾਣਾ, ਸਰੀਰ ਇੱਥੇ ਛੱਡ ਜਾਣਾ, ਔਰ ਮੁਕਤੀ ਨੂੰ ਕਿਤੇ ਚਿਹਰੇ 'ਚ ਕੀ ਹੈ? ਚਿਹਰੇ ਸਰੀਰੇ ਰਹਿਣਾ, ਆਤਮਾ ਤਾਂ ਰਹਿੰਦੀ ਹੁੰਦੀ ਚਿਹਰੇ 'ਚ।
ਜੇ ਕੋਈ ਡਿੱਗ ਪਵੇ ਖੂਹ ਦੇ ਵਿੱਚ, ਉਹ ਸਰੀਰ ਹੀ ਛੱਡੂ, ਆਤਮਾ ਤਾਂ ਫੇਰ ਨਿਕਲ ਜਾਂਦੀ, ਉੱਥੋਂ ਆਤਮਾ ਨਹੀਂ ਖੂਹ 'ਚ ਰਹਿੰਦੀ ਹੁੰਦੀ। ਜਿੰਨਾ ਚਿਰ ਆਤਮਾ ਔਰ ਸਰੀਰ ਦਾ ਅੱਡੋ ਅੱਡ ਸਮਝ ਨਹੀਂ, ਉਨਾ ਚਿਰ ਖੂਹ ਤੋਂ ਡਰ ਲੱਗਦਾ। ਜਦ ਆਤਮਾ ਔਰ ਸਰੀਰ ਦਾ ਅੱਡੋ ਅੱਡ ਸਮਝ ਆ ਗਈ, ਫਿਰ ਖੂਹ ਦਾ ਕਾਹਦਾ ਡਰ ਹੈ? ਆਤਮਾ ਨੇ ਤਾਂ ਚਲੇ ਜਾਣਾ, ਸਰੀਰ ਉੱਥੇ ਰਹਿ ਜਾਣਾ।
ਮੇਰੀ ਬਾਂਧੀ ਭਗਤ ਛਡਾਵੈ, ਬਾਂਧੈ ਭਗਤ ਨਾ ਛੂਟੈ ਮੋਹਿ।
ਹੁਣ ਉਧਰੋਂ ਆ ਨਾ ਗੱਲ, ਠਾਕੁਰ ਵੱਲੋਂ ਗੱਲ ਆ ਰਹੀ ਹੈ ਨਾ।
ਹਾਂ, ਅੱਛਾ, ਠਾਕੁਰ ਵੱਲੋਂ।
ਜੇ ਉੱਥੇ ਨਾ ਕਹਿੰਦੇ, ਇੱਥੇ ਕਿੱਥੇ, ਇੱਥੇ ਫਸ ਨਾ ਜਾਂਦੇ ਆ ਕੇ।
ਮੇਰੀ ਬਾਂਧੀ ਭਗਤ ਛਡਾਵੈ।
ਜੇ ਉੱਥੋਂ ਗੱਲ ਨਾ ਸ਼ੁਰੂ ਕਰਦੇ ਤਾਂ ਇੱਥੇ ਆ ਕੇ ਫਸ ਗਏ ਉਹ। ਜਿਨ੍ਹਾਂ ਨੇ ਇਹ ਨਹੀਂ ਨਾ ਸਮਝਿਆ ਵੀ ਇਹ ਹੁਣ ਆਹ ਸ਼ਬਦ ਕਿਹਦੇ ਵੱਲੋਂ ਉਚਾਰਨ ਹੋ ਰਿਹਾ।
ਉਹ ਇਹ ਸਟਾਈਲ ਅਸਲ 'ਚ ਦਸਮ 'ਚ ਹੈ ਵੀ ਅਕਾਲ ਪੁਰਖ ਵਾਚ ਜਾਂ ਕੌਣ ਵਾਚ, ਉੱਥੇ ਆ ਜਾਂਦਾ ਲਿਖ ਕੇ, ਇੱਥੇ ਲਿਖ ਕੇ ਆਉਂਦਾ ਨਹੀਂ।
ਹਾਂ, ਜੇ ਉੱਥੋਂ ਨਾ ਚੱਲਦੇ ਇੱਥੇ ਆ ਕੇ ਫਸ ਜਾਂਦੇ। ਜਿਨ੍ਹਾਂ ਨੇ ਉੱਥੇ ਨਹੀਂ ਨਾ ਸਮਝਿਆ ਵੀ ਗੱਲ ਕਿੱਧਰੋਂ ਕਿੱਧਰੋਂ ਆਈ ਹੋਈ ਹੈ, ਇੱਥੇ ਆ ਕੇ ਫਸ ਗਏ ਉਹ।
ਇੱਥੇ ਅਕਾਲ ਪੁਰਖ ਵਾਚ ਹੈ।
ਇੱਥੇ ਅਕਾਲ ਪੁਰਖ ਬਾਚ, ਠਾਕੁਰ ਬਾਚ ਹੈ।
ਹਾਂ, ਠਾਕੁਰ ਵਾਚ ਇੱਕ ਗੱਲ। ਮੇਰੀ ਬਾਂਧੀ ਭਗਤ ਛਡਾਵੈ, ਬਾਂਧੇ ਭਗਤ ਨਾ ਛੂਟੈ ਮੋਹਿ।
ਉਹ ਕਹਿੰਦਾ, ਬ੍ਰਹਮ ਕਹਿੰਦਾ, ਜਿਹਦੀ ਮੈਂ ਬੰਨੀ ਸੀ ਨਾ ਸੁਰਤ ਮਾਇਆ ਨਾਲ ਜੋੜੀ ਸੀ, ਉਹ ਜਿਹੜਾ ਭਗਤ ਸੀ ਉਹਨੇ ਛਡਾ ਲਈ। ਭਗਤ ਕੌਣ ਸੀ? ਪੂਰਨ ਬ੍ਰਹਮ ਭਗਤ ਹੈ। ਉਹ ਤਾਂ ਛਡਾ ਲਈ ਭਗਤਾਂ ਨੇ। ਆਹ ਭਗਤ ਨੇ ਜਿਹੜੇ ਸੁਰਤ ਜਿਹੜੀ ਮਾਇਆ 'ਚ ਮੈਂ ਬੰਨੀ ਸੀ, ਜੋੜੀ ਸੀ, ਉਹ ਤਾਂ ਉਹਨਾਂ ਨੇ ਛਡਾ ਲਈ।
ਬਾਂਧੇ ਭਗਤ ਨਾ ਛੂਟੈ ਮੋਹਿ।
ਜਿੱਥੇ ਹੁਣ ਭਗਤ ਨੇ ਬੰਨ ਲਈ ਸੁਰਤ, ਹੁਣ ਤੋੜੀ ਨਹੀਂ ਟੂਟੈ, ਛੋੜੀ ਨਹੀਂ ਛੂਟੈ, ਐਸੀ ਮਾਧੋ ਖਿੱਚ ਤਣੀ। ਹੁਣ ਜਿੱਥੇ ਭਗਤ ਨੇ ਬੰਨਤੀ ਸੁਰਤ ਮੇਰੀ ਮਾਇਆ ਤੋਂ ਪਰੇ, ਹੁਣ ਨਹੀਂ ਛੁੱਟਦੀ ਕਿਸੇ ਤੋਂ। ਜਿਹਨੂੰ ਹੱਥ ਭਗਤ ਨੇ ਫੜਾਤੀ ਮੇਰੀ ਬਾਂਹ, ਉਹ ਨਹੀਂ ਛੱਡਦਾ, ਸਰਬ ਸ਼ਕਤੀਮਾਨ। ਉਹ ਬਾਪ ਬੀਠ ਲਿਆ, ਉਹਨੇ ਫੜ ਲਈ ਬਾਂਹ, ਬਾਂਹ ਛੱਡਦਾ ਉਹ, ਉਹਦੇ ਕੌਣ ਛਡਾਊ? ਮੈਂ ਬੰਨੀ ਸੀ ਮਾਇਆ 'ਚ, ਠੱਗ ਮੂਰੀ ਖਾਧੀ ਸੀ, ਮੈਂ ਤਾਂ ਆਪੇ ਬੰਨੀ ਸੀ, ਮੈਂ ਤਾਂ ਆਪੇ ਬੰਨੀ ਸੀ, ਮੇਰੀ ਮਰਜ਼ੀ ਨਾਲੇ ਬੰਨੀ ਹੋਈ ਸੀ। ਉਹਨੇ ਸਮਝਾ ਕੇ ਛਡਾਤੀ ਭਗਤ ਨੇ। ਭਗਤਾਂ ਨੇ ਗੁਰਬਾਣੀ ਸਮਝਾ ਕੇ ਸਾਡੀ ਸੁਰਤ ਹੈ ਮਾਇਆ ਤੋਂ ਛੁਡਵਾਤੀ।
ਬਾਂਧੇ ਭਗਤ ਨਾ ਛੂਟੈ ਮੋਹਿ।
ਹੁਣ ਮੇਰੀ ਕਹਿ ਕੇ ਇਹ ਕਹਿਤਾ ਜਿਹੜਾ ਬ੍ਰਹਮ ਸੀ ਉਹਨੇ ਸੁਰਤ ਆਪਣੀ ਮਾਇਆ ਜੋੜੀ ਸੀ, ਅਸਲ 'ਚ ਆਪੇ ਜੋੜੀ ਸੀ,
ਮੇਰੀ ਬਾਂਧੀ ਭਗਤ ਛਡਾਵੈ,
ਮੇਰੀ ਬੰਨੀ ਹੋਈ ਸੀ ਮਾਇਆ 'ਚ ਸੁਰਤ ਆਪਣੀ ਮਰਜ਼ੀ ਨਾਲ, ਪੈਰ ਕੁਹਾੜਾ ਆਪੇ ਮਾਰਿਆ ਸੀ, ਗਾਫਲ ਆਪਣੇ ਹੱਥ। ਭਗਤਾਂ ਨੇ ਉਪਦੇਸ਼ ਕਰਕੇ ਸੁਰਤ ਉੱਥੋਂ ਖੋਲਤੀ, ਛਡਾਤੀ।
ਬਾਂਧੇ ਭਗਤ ਨਾ ਛੂਟੈ ਮੋਹਿ।
ਹੁਣ ਭਗਤਾਂ ਨੇ ਬੰਨ ਲਈ ਸੱਚ ਨਾਲ ਸੁਰਤ, ਮੈਂ ਬੰਨੀ ਸੀ ਝੂਠ ਨਾਲ, ਹੁਣ ਨਹੀਂ ਛੁੱਟਦੀ ਮੇਰੇ ਤੋਂ। ਮੇਰੇ ਕੋਲ ਇੰਨਾ ਗਿਆਨ ਨਹੀਂ ਹੈ ਵੀ ਇਹਨੂੰ ਮੈਂ ਸਮਝਾ ਲਾਂ। ਹੁਣ ਹੁਣ ਨਹੀਂ ਛੁੱਟਦੀ ਮਨਮੁਖ ਤੇ ਸੁਰਤ ਇੱਥੋਂ। ਹੁਣ ਸਾਖਤ ਦਾ ਉਪਦੇਸ਼ ਸਿੱਖ ਨੂੰ ਨਹੀਂ ਸਮਝਾ ਸਕਦਾ ਵੀ ਛੱਡ ਦੇ ਹੁਣ ਤੂੰ ਮਾਇਆ ਜਾ ਜਾ। ਸਿੱਖ ਨੂੰ ਕੋਈ ਸਾਕਤ ਆਪਣਾ ਨਾਲ ਨਹੀਂ ਜੋੜ ਸਕਦਾ। ਇੱਥੇ ਆ ਕੇ ਖੋਪਰੀਆਂ ਲਹਿ ਗਈਆਂ, ਆਰੇ ਚੱਲ ਗਏ, ਨਹੀਂ ਸੁਰਤ ਛੁੱਟ ਸਕੀ ਕਿਸੇ ਤੇ, ਨਹੀਂ ਟੁੱਟ ਸਕੀ ਉੱਥੋਂ ਬਿਰਤੀ ਕਿਸੇ ਦੀ ਵੀ। ਸਾਕਤਾਂ ਨੇ ਜ਼ੋਰ ਲਾ ਲਿਆ। ਆਹੀ ਗੱਲ ਸੀ, ਬਾਂਧੇ ਭਗਤ ਨ ਛੂਟੈ ਮੋਹ। ਤਾਂ ਹੰਕਾਰੀ ਹੈ, ਫਿਰ ਉਹ ਹੰਕਾਰ ਬੋਲਦਾ ਇੱਥੇ, ਇੱਥੇ ਤਾਂ ਹੰਕਾਰ ਬੋਲਦਾ, ਇਹ ਤਾਂ ਮੈਂ ਬੋਲਦੀ ਹੈ, ਮੈਂ ਤਾਂ ਨਹੀਂ ਛੁੱਟਦੀ। ਹੁਣ ਭਗਤਾਂ ਦੇ ਵਿਰੋਧ ਜਿਹੜਾ ਖੜਾ ਸਾਕਤ, ਉਹ ਤੇ ਨਹੀਂ ਛੁੱਟਦੀ। ਜਿੱਥੇ ਭਗਤ ਨੇ ਜੋੜ ਦੇਣਾ, ਜਿਹੜਾ ਰੰਗ ਭਗਤ ਨੇ ਚਾੜ੍ਹ ਦੇਣਾ, ਉਹ ਰੰਗ ਨੂੰ ਕੋਈ ਫਿੱਕਾ ਨਹੀਂ ਕਰ ਸਕਦਾ। ਉਹ ਰੰਗ ਤੇ ਆਪਣਾ ਰੰਗ ਨਹੀਂ ਕੋਈ ਚਾੜ੍ਹ ਸਕਦਾ। ਨਾਮ ਦੇ ਰੰਗ ਤੇ ਕੋਈ ਰੰਗ ਐਸਾ ਹੈ ਹੀ ਨਹੀਂ ਦੁਨੀਆ ਜਿਹੜਾ ਚੜ੍ਹ ਜਾਵੇ। ਬਾਕੀ ਰੰਗ ਕੋਈ ਵੀ ਹੋਵੇ, ਨਾਮ ਉਹ ਤੇ ਆਪਣਾ ਰੰਗ ਚਾੜ੍ਹ ਦਿੰਦਾ। ਭਗਤ ਆਪਣਾ ਰੰਗ ਚਾੜ੍ਹ ਦਿੰਦੇ ਨੇ, ਰੰਗ ਕੋਈ ਵੀ ਹੋਵੇ ਪਿੱਛੇ, ਕਿਸੇ ਮੱਤ ਦਾ, ਕਿਸੇ ਧਰਮ ਦਾ ਰੰਗ ਕਿਹਾ ਜਾ ਵੀ ਹੋਵੇ, ਭਗਤੀ ਦਾ ਰੰਗ, ਸੱਚ ਦਾ ਰੰਗ ਉਹ ਤੇ ਚੜ੍ਹ ਜਾਂਦਾ, ਨਾਮ ਦਾ ਰੰਗ ਉਹ ਤੇ ਚੜ੍ਹ ਜਾਂਦਾ। ਜਿਹਨੂੰ ਨਾਮ ਦਾ ਰੰਗ ਚੜ੍ਹਦਾ, ਉਹ ਤੇ ਕੋਈ ਰੰਗ ਨਹੀਂ ਚੜ੍ਹਦਾ। ਗੱਲ ਆਹ ਹੈ
ਨਾ ਮੋਹੇ ਲਫ਼ਜ਼ ਠਾਕਰ ਵੱਲੋਂ ਨਹੀਂ ਬੋਲਿਆ ਗਿਆ ਬਾਂਧੇ ਭਗਤ ਨਾ ਛੂਟੇ ਮੋਹੇ।
ਕਿ ਮੂਲ ਵੱਲੋਂ ਬੋਲਿਆ ਗਿਆ। ਮੂਲ ਵੀ ਤਾਂ ਠਾਕਰ ਹੈ।
ਬਾਂਧੇ ਭਗਤ ਨਾ ਛੂਟੇ ਮੋਹੇ।
ਉਹ ਮੂਲ ਮੰਨ ਗਿਆ ਵੀ ਮੇਰੀ ਉਹ ਗਲਤੀ ਸੀ, ਸੁਰਤ ਮੈਂ ਬੰਨੀ ਸੀ ਆਪਣੀ, ਮੈਂ ਆਪਣੀ ਸੁਰਤ ਆਪੇ ਜੋੜੀ ਸੀ ਮਾਇਆ 'ਚ।
ਹੁਣ ਭਗਤ ਨੂੰ ਬੰਨਣੀ।
ਉਹ ਜਦ ਕਹੇ ਤਾਂ ਕਹਿਣ ਸੁਣਨ ਕੋ ਦੂਜਾ, ਉੱਥੋਂ ਹੀ ਲਾਈਨ ਬਦਲੀ ਹੋਈ, ਕਹਿਣ ਸੁਣਨ ਕੋ ਦੂਜਾ। ਚਲੋ ਇਹ ਬਿਮਾਰ ਇਹੀ ਹੈ, ਬ੍ਰਹਮੇ ਬਿਮਾਰ ਹੈ। ਪੂਰਨ ਬ੍ਰਹਮ ਤੋਂ ਜਦ ਪੂਰਨ ਬ੍ਰਹਮ ਤੋਂ ਬ੍ਰਹਮ ਹੋਇਆ, ਬਿਮਾਰੀ ਦਾ ਜਦ ਪੈਦਾ ਹੋਈ ਹੈ, ਕਮੀ ਨਹੀਂ ਹੋਈ ਉਹ 'ਚ। ਪੂਰਨ ਬ੍ਰਹਮ ਤੋਂ ਜਦ ਬ੍ਰਹਮ ਹੋਇਆ ਤੇ ਕਮੀ ਆਈ ਹੈ ਤਾਂ ਹੀ ਹੋਇਆ।
ਬਾਂਧੇ ਭਗਤ ਨਾ ਛੂਟੈ ਮੋਹੇ।
ਜਦ ਪੂਰਨ ਬ੍ਰਹਮ ਹੋਣਾ ਨੇ, ਉਹ ਜਿਹੜੀ ਕਮੀ ਹੋਈ ਹੋਈ ਹੈ, ਬਿਮਾਰੀ ਹੈ, ਹਉਮੈ ਛੁੱਟ ਕੇ ਹੀ ਪੂਰਨ ਬ੍ਰਹਮ ਹੋਣਾ ਨੇ। ਹਉਮੈ ਦਾ ਪ੍ਰਤੀਕ ਹੈ ਮਨ। ਮਨ 'ਚ ਜਿਹੜਾ ਭਰਮ ਹੈ ਉਹੀ ਹਉਮੈ। ਭਰਮ ਦੂਰ ਹੋ ਗਿਆ, ਹਉਮੈ ਦੂਰ ਹੋ ਗਈ।
ਬਾਂਧੇ ਭਗਤ ਨਾ ਛੂਟੈ ਮੋਹ।
ਜੇ ਭਗਤ ਨੇ ਉਪਦੇਸ਼ ਕਰਕੇ ਜਿੱਥੇ ਬੰਨਤੀ ਸੁਰਤ ਫਿਰ ਛੁੱਟਦੀ ਹੈ। ਮਨ ਮਤ ਤੋਂ ਨਹੀਂ ਛੁੱਟਦੀ ਗੁਰਮਤਿ ਦੀ ਬੰਨੀ ਹੋਈ। ਮੋਹਿ ਦਾ ਮਤਲਬ ਮਨਮਤ, ਮੇਰੀ ਮਤ ਨਾਲ ਨਹੀਂ ਛੁੱਟਦੀ ਵੀ।
ਹੁਣ ਨਹੀਂ ਮੈਂ ਮੰਨ ਸਕਦਾ, ਹੁਣ ਨਹੀਂ ਸੁਰਤ ਨੂੰ ਮੈਂ ਮਾਇਆ, ਪਹਿਲਾਂ ਮਾਇਆ ਦੀ ਲਾਲਚ ਕਰਦਾ ਸੀ ਨਾ ਵੀ ਸਰਨਾ ਨਹੀਂ, ਉਹ ਨਹੀਂ ਕਰਨਾ। ਇਹ ਦਲੀਲਾਂ ਜਿਹੜੀਆਂ ਦੁਨਿਆਵੀ ਨੇ ਹੁਣ ਨਹੀਂ ਕੰਮ ਕਰਦੀਆਂ। ਗੁਰਮਤਿ ਮੂਹਰੇ ਦਲੀਲਾਂ ਦੁਨਿਆਵੀ ਨਹੀਂ ਕੰਮ ਕਰਦੀਆਂ ਹੁਣ।
ਏਕ ਸਮੈ ਮੋਕੋ ਗਹਿ ਬੰਧੈ ਤਉ ਫੁਨ ਮੋਪੈ ਜਵਾਬ ਨ ਹੋਏ।
ਇੱਕ ਸਮਾਂ ਕਹਿੰਦਾ ਜੇ ਮੈਨੂੰ ਵੀ ਬੰਨ ਲੈਂਦਾ ਉਹ ਤਾਂ ਪੂਰਨ ਬ੍ਰਹਮ, ਪੂਰਨ ਬ੍ਰਹਮ ਨੂੰ ਬੰਨ ਲੈਂਦਾ ਹੈ ਨਾ।
ਏਕ ਸਮੇਂ ਮੋਕੋ ਗਹਿ ਬੰਧ,
ਜਦ ਬ੍ਰਹਮ ਦਾ ਮਾਂਜਾ ਜਿੱਤ ਲਿਆ, ਜਦ ਗੁਰਬਾਣੀ ਨੇ ਘੇਰ ਲਿਆ ਬ੍ਰਹਮ ਨੂੰ, ਹੱਥ ਖੜੇ ਕਰਾ ਲਏ, ਤਾਂ ਬ੍ਰਹਮ ਆਪਣੀ ਸੁਰਤ ਨੂੰ ਪਟਦਾ ਮਾਇਆ ਚੋਂ ਕੱਢਦਾ, ਜਦੋਂ ਹਾਰ ਮੰਨ ਜਾਂਦਾ ਗੁਰਬਾਣੀ ਤੋਂ, ਜਦ ਉਹਦੀ ਬੁੱਧ ਬਦਲ ਦਿੰਦੀ ਹੈ, ਜਦ ਭਗਤ ਉਹਦੀ ਬੁੱਧ ਬਦਲ ਦਿੰਦਾ ਬ੍ਰਹਮ ਦੀ।
ਏਕ ਸਮੈ ਮੋਕੋ ਗਹਿ ਬੰਧ। ਏਕ ਸਮੇਂ ਮੋਕੋ ਗਹਿ ਬੰਧ, ਹੁਣ
ਜਦ ਭਗਤ ਦੇਖੋ, ਜਦ ਭਗਤ ਜਿਹੜਾ ਹੈਗਾ ਗੁਰਬਾਣੀ ਦੇ ਉਪਦੇਸ਼ ਨਾਲ ਬ੍ਰਹਮ ਦੀ ਬੁੱਧ ਬਦਲੀ ਜਾਂਦੀ ਹੈ, ਉਹਦੀ ਬੁੱਧ ਦੇ ਜਵਾਬ ਬਦਲ ਗਈ, ਫਿਰ ਉਹ ਬਣਿਆ ਗਿਆ, ਫਿਰ ਜਵਾਬ ਨਹੀਂ ਆਉਂਦਾ,
ਠੀਕ ਆ, ਮੋਹੇ ਠਾਕੁਰ ਵੱਲੋਂ ਹੀ ਆ ਰਿਹਾ ਤਾਂ ਹੀ ਠੀਕ ਆ ਰਿਹਾ।
ਫਿਰ ਜਵਾਬ ਨਹੀਂ ਆਉਂਦਾ। ਕਹਿੰਦਾ ਮੈਨੂੰ ਨਹੀਂ ਜਵਾਬ ਆਉਂਦਾ, ਮੈਂ ਠਾਕਰ ਹਾਂ, ਮੈਨੂੰ ਨਹੀਂ ਉੱਥੇ ਜਵਾਬ ਆਉਂਦਾ। ਭਗਤ ਤੋਂ ਠਾਕਰ ਛੋਟਾ ਹੈ, ਭਗਤ ਵੱਡਾ ਹੈ।
ਭਗਤ ਬਰਾਬਰ, ਭਗਤ ਬਰਾਬਰ ਔਰ ਨਾ ਕੋਈ।
ਹਾਂ, ਠਾਕਰ ਛੋਟਾ ਹੈ।
ਹਾਂ, ਇਹੀ ਉਰੇ ਗੜਬੜ ਆ ਰਹੀ ਸੀ ਪਿੱਛੇ ਜਿਹੜੀ ਭੂਤ ਬਾਂਧੇ ਭਗਤ ਨਾ ਛੂਟੇ ਮੋਹੇ।
ਇਹ ਜਿਹੜੇ ਉਹ ਬ੍ਰਹਮ, ਉਹ ਇਸੇ ਕਰਕੇ ਠਾਕਰ ਵਗੈਰਾ ਜਿਹੜੇ ਇਹਨਾਂ ਨੇ ਦੇਹਧਾਰੀ ਬਣਾਏ ਹੋਏ ਨੇ, ਬ੍ਰਹਮ ਪ੍ਰਭ ਸਾਰੇ ਦੇਹਧਾਰੀ ਬਣਾਏ ਨੇ।
ਇੱਥੇ ਭਗਤ ਵੱਡਾ ਕਰਤਾ, ਭਗਤ ਬਾਂਧੇ ਭਗਤ ਨਾ ਛੂਟੇ ਮੋਹੇ।
ਭਗਤ ਹੀ ਵੱਡਾ ਹੁੰਦਾ, ਭਗਤ ਇੱਕ ਹੈ, ਸਾਬਤ ਸੂਰਤ ਹੈ, ਬ੍ਰਹਮ ਨਹੀਂ ਹੈਗਾ, ਠਾਕੁਰ ਨਹੀਂ ਹੈਗਾ, ਸਾਬਤ ਸੂਰਤ।
ਉੱਥੇ ਵੀ ਠਾਕਰੇ ਕੋਲ ਹਮ
ਓਹੋ, ਜਦ ਕਿਹਾ ਘਰ ਮੈਂ ਠਾਕੁਰ ਨਜ਼ਰ ਨਾ ਆਵੇ,
ਨਜ਼ਰ ਨਾ ਆਵੇ।
ਆਪਣੇ ਛੁੱਟਣ ਦਾ ਯਤਨ ਕਰੋ, ਹਮ ਛੂਟੇ ਤੁਮ ਆਰਾਧੇ।
ਚਲੋ ਘਰ ਮੈਂ ਠਾਕੁਰ ਹੈ, ਹਿਰਦੇ ਠਾਕੁਰ ਹੈ, ਫਿਰ ਉਹ ਜੂਨ ਦੇ ਵਿੱਚ ਹੈ, ਉਸ ਨੇ ਆਪਣੀ ਸੁਰਤ ਬੰਨੀ ਹੋਈ ਹੈ।
ਅਗਲੀ ਪੰਕਤੀ ਉਹਦੇ ਵੱਲੋਂ ਹੀ ਆ ਰਹੀ ਹੈ ਕਿ ਸਮੇਂ ਮੋਹ ਕੋ ਗਹਿ ਬਾਂਧੇ ਤਉ ਫੁਨ ਮੈਂ ਪੇ।
ਹਾਂ, ਇੱਕ ਸਮੇਂ ਕਿਸੇ ਸਮੇਂ ਜੇ ਮੈਨੂੰ ਵੀ ਫੜ ਕੇ, ਜਦੋਂ ਧੁਰ ਕੀ ਬਾਣੀ ਆਉਂਦੀ ਹੈ, ਇਹ ਵੀ ਲਾਜਵਾਬ ਹੋ ਜਾਂਦਾ ਉਦੋਂ।
ਇੱਕ ਸਮੇਂ ਮੋਹ ਕੋ ਗਹਿ ਬਾਂਧੇ
ਹਾਂ, ਗਏ ਬੰਦੇ ਜਾਂ ਧੁਰ ਕੀ ਬਾਣੀ ਆਉਂਦੀ ਹੈ, ਸੋਝੀ ਆਉਂਦੀ ਹੈ, ਇਹਨੂੰ ਵੀ ਜਵਾਬ ਨਹੀਂ ਆਉਂਦਾ ਠਾਕੁਰ ਨੂੰ।
ਤਉ ਫੁਨ ਮੈਂ ਮੋਹ ਪੈ ਜਵਾਬ ਨਾ ਹੋਏ।
ਮੇਰੇ ਕੋਲ ਜਵਾਬ ਹੀ ਨਹੀਂ ਹੋ ਸਕਦਾ, ਮੇਰੇ ਕੋਲ ਨਹੀਂ ਜਵਾਬ ਗੁਰਬਾਣੀ ਦਾ। ਧੁਰ ਕੀ ਬਾਣੀ ਆਉਂਦੀ ਹੈ, ਮੇਰੇ ਕੋਲ ਜਵਾਬ ਨਹੀਂ।
ਭਗਤ ਬਾਣੀ।
ਧੁਰ ਕੀ ਬਾਣੀ ਜਾਂ ਸੋਝੀ ਅੰਦਰੋਂ ਆਉਂਦੀ ਹੈ, ਜਿੱਥੇ ਮੈਂ ਖੜ ਜਾਣਾ ਵੀ ਹੁਣ ਕਿੱਧਰ ਨੂੰ ਜਾਵਾਂ, ਤਾਂ ਮੈਨੂੰ ਆਉਂਦੀ ਹੈ ਤਾਂ ਮੈਨੂੰ ਜਦੇ ਮੰਨਣੀ ਪੈਂਦੀ ਹੈ ਉਹ ਗੱਲ, ਹੁੰਦੀ ਉਹ ਸੱਚ ਹੈ ਉਹ।
ਹੂੰ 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 ਮੋਹ ਪੇ ਜਵਾਬ ਨਾ ਹੋਏ।
ਮੇਰੇ ਤੋਂ ਜਵਾਬ ਨਹੀਂ ਆਉਂਦਾ, ਠਾਕੁਰ ਬੋਲ ਰਿਹਾ ਹੈ। ਆਹੋ,
ਉੱਥੇ ਵੀ ਠਾਕਰੇ ਆ, ਆਪਣੇ ਛੁੱਟਣ ਦਾ ਯਤਨ ਕਰੋ, ਆਪਣੇ
ਸ਼ਬਦ ਠਾਕੁਰ ਤੋਂ ਸ਼ੁਰੂ ਹੋਇਆ।
ਹਾਂ, ਠਾਕੁਰ ਤੇ ਸ਼ੁਰੂ ਹੋਇਆ।
ਛੁੱਟਣ ਦਾ ਯਤਨ ਕਰੋ, ਹਮ ਛੂਟੇ ਤੁਮ ਆਰਾਧੇ।
ਉਹ ਠਾਕੁਰ ਨੂੰ ਤਾਂ ਚੈਲੰਜ ਕਰਤਾ ਉਹਨੇ ਵੀ ਆ ਜਾ ਮੇਰੇ ਨਾਲ ਹੋੜ ਖੇਡ ਲੈ ਜੰਨ।
ਜਨ ਠਾਕਰ ਬਰਾਬਰ ਨੇ ਇਹ ਹੁਣ। ਜਨ ਵੀ ਹੋਈ ਹੈ ਠਾਕਰ, ਜਨ ਵਾਲੀ ਅਵਸਥਾ ਹੀ ਠਾਕਰ ਦੀ ਅਵਸਥਾ ਦਿਖਾਈ ਹੈ। ਜੇ ਜਨ ਔਰ ਠਾਕਰ ਦੋਏ ਬਰਾਬਰ ਨੇ, ਜਾਂ ਮਨ ਜਨ ਹੋ ਗਿਆ ਠਾਕਰ ਬਰਾਬਰ ਹੋ ਗਏ, ਦੋ ਇੱਕ ਹੋ ਗਏ, ਤਾਂ ਜਨ ਜਿੰਨੀ ਉਹ ਪਾਵਰ ਹੈ ਠਾਕਰ 'ਚ ਵੀ ਵਧਣੀ ਹੈ। ਜੋ ਜਨ ਦੀ ਅਵਸਥਾ ਉਹੀ ਠਾਕਰ ਦੀ ਅਵਸਥਾ।
ਮੇਰੋ ਨਿਜ ਰੂਪ ਕਹਿਦਾ ਦਾਸ ਅਨਿੰਨ ਮੇਰੋ ਨਿਜ ਰੂਪ।
ਆਹ ਜਿਹੜੇ ਦਾਸ ਨੇ ਉਹ ਵੀ ਮੇਰਾ ਨਿਜ ਰੂਪ ਨੇ, ਉਹਦੇ ਜਿੰਨੀ ਪਾਵਰ ਮੇਰੇ 'ਚ ਹੈ, ਮੈਂ ਉਹਦੇ ਨਾਲੋਂ ਵੱਡਾ ਨਹੀਂ ਹੈਗਾ ਹੁਣ।
ਆ ਭਗਤ ਅੱਡਾ ਆ ਰਿਹਾ ਵਿੱਚ।
ਉਹ ਕਹਿਣ ਸੁਣਨ ਕੋ ਦੂਜੇ ਵਾਲਾ ਭੁਲੇਖਾ ਕੱਢਿਆ ਇੱਥੇ ਲਿਆ ਕੇ। ਜਿਹੜਾ ਕਹਿਣ ਸੁਣਨ ਕੋ ਦੂਜਾ ਸੀ ਨਾ, ਉਹ ਐਡਮਿਟ ਕਰ ਗਿਆ ਵੀ ਦੋ ਇੱਕੋ ਹੀ ਅਸੀਂ, ਬਰਾਬਰ ਹੀ ਹਾਂ। ਉਹ ਜਾਂ ਪੰਜ ਉਹ 'ਚ ਹਾਂ ਸੀ, ਉਹ 'ਚ ਮੈਂ ਸੀ। ਹਾਂ ਹਾਂ ਮੈਂ ਮੈਂ ਵਿੱਚੋਂ ਜਾਏ, ਹਾਂ ਕਿਹਦੇ 'ਚ ਹਾਂ ਆਇਆ ਦੂਰੋਂ ਚੱਲ ਕੇ, ਉਹਦੇ ਨੁਕਸ ਨਹੀਂ ਸੀ ਉਹ।
ਠਾਕਰ ਜੀ ਸੀ ਫਿਰ।
ਹੈਂ, ਠਾਕਰ 'ਚ ਸੀ ਹਾਂ, ਹੰਸ ਵਿੱਚ ਸੀ ਹਾਂ।
ਠਾਕਰ ਜੀ ਨੂੰ
ਮੈਂ ਤੱਕੀ ਤੋਂ ਸਰਣਾਏ ਜੀ ਉਹ।
ਮੈਂ ਗੁਣ ਬੰਧ ਸਗਲ ਕੀ ਜੀਵਨੀ, ਮੇਰੀ ਜੀਵਨੀ ਮੇਰੇ ਦਾਸ।
ਮੈਂ ਗੁਣਵੰਤ ਸਗਲ ਕੀ ਜੀਵਨੀ, ਜੇ ਮੈਂ ਗੁਣਾਂ ਨਾ ਬੱਝ ਜਾਂ,
ਮੈਂ ਗੁਣ ਬੰਧ, ਮੈਂ ਗੁਣ ਬੰਧ
ਗੁਣਵੰਤਾ ਹੋ ਜਾਂ। ਉਹ ਗੁਣਵੰਤ ਹੈ, ਜੇ ਹੁਕਮ ਦੇ ਵਿੱਚ ਗੁਣਵੰਤ ਹੈ,
ਸਗਲ ਕੀ ਜੀਵਨ,
ਫਿਰ ਸਗਲ ਦੀ ਜੀਵਨੀ ਆ ਮੈਂ ਇੱਕ ਹੋ ਕੇ ਉੱਗੇ ਆਉਣਾ ਫਿਰ।
ਮੇਰੀ ਜੀਵਨੀ ਮੇਰੇ ਦਾਸ।
ਮੇਰੀ ਜੀਵਨੀ ਮੇਰੇ ਦਾਸ, ਮੇਰੀ ਜੀਵਨੀ ਮੇਰੇ ਦਾਸ ਕਿਵੇਂ ਨੇ ਹੁਣ? ਜੇ ਮੇਰੇ ਦਾਸ ਨਾ ਹੁੰਦੇ ਤਾਂ ਮੈਂ ਜਨਮ ਲੈ ਕੇ ਕੀ ਕਰਨਾ ਸੀ? ਸ਼ਬਦ ਗੁਰੂ ਨੇ ਕਿਉਂ ਪ੍ਰਗਟ ਹੋਣਾ ਸੀ? ਜੀਵਨ ਕੀ ਹੈ? ਸੁੰਨ ਸਮਾਧ ਤੇ ਬਿਨਾਂ ਜਾਂ ਸਹਿ ਸਮਾਧ ਜਾਂ ਜੀਵਨ ਚਾਲੂ ਹੁੰਦਾ। ਜਿੰਨਾ ਚਿਰ ਸੁੰਨ ਸਮਾਧ ਲਗਾਇਆ ਜਾਂਦਾ ਓਨਾ ਚਿਰ ਜੀਵਨ ਨਹੀਂ ਚੱਲਦਾ, ਜੀਵਨ ਨਹੀਂ ਮੰਨਿਆ ਜਾਂਦਾ, ਉਦੋਂ ਸਮਾਂ ਹੀ ਨਹੀਂ ਹੁੰਦਾ।
ਮੇਰੀ ਜੀਵਨੀ ਮੇਰੇ ਦਾਸ,
ਦਾਸਾਂ ਕਰਕੇ ਹੀ ਹੈ। ਦਸਮ ਪਾਤਸ਼ਾਹ ਕੀ ਕਹਿੰਦੇ ਨੇ? ਇਨਹੀ ਕੀ ਕਿਰਪਾ ਕੇ ਸਜੇ ਹਮ ਨਹੀਂ ਮੌਸਮ ਗਰੀਬ।
ਇਨਹੀ ਕੇ ਸਜੇ ਹਮ ਹੈ ਕਰੋੜ ਪਰੇ।
ਉਹੀ ਤਾਂ ਗੱਲ ਹੈ, ਹੋਰ ਕੀ ਹੈ? ਮੇਰੇ ਜਨਮ ਲੈਣ ਦੀ ਲੋੜ ਕੀ ਸੀ? ਮੇਰੀ ਜੀਵਨੀ ਮੇਰੇ ਦਾਸ। ਸ਼ਬਦ ਗੁਰੂ ਜਿੰਨਾ ਚਿਰ ਪ੍ਰਗਟ ਹੈ ਕਾਹਦੇ ਵਾਸਤੇ ਹੈ? ਸਿੱਖਿਆ ਦੇਣ ਵਾਸਤੇ, ਦਾਸਾਂ ਨੂੰ, ਮੰਨਣ ਵਾਲਿਆਂ ਵਾਸਤੇ ਹੀ ਹੈ ਨਾ। ਫਿਰ
ਜੋ ਹਮ ਪਾਪ ਕਰੰਤਾ ਪਤਿਤ ਪਾਵਨ ਕਾ ਨਾਮ ਕੈਸੇ ਹੁੰਦਾ।
ਨਾਮ ਕਹਿੰਦੇ ਹੁੰਦਾ ਉੱਥੋਂ ਆ ਕੇ ਤਾਂ ਇਹ ਪਤਾ ਲੱਗਦਾ ਵੀ ਗੱਲ ਕਿੱਥੋਂ ਕਿੱਥੇ ਜਾਂਦੀ ਹੈ।
ਮੈਂ ਗੁਣ ਬੰਧ ਸਗਲ ਕੀ ਜੀਵਨ, ਮੇਰੀ ਜੀਵਨੀ ਮੇਰੇ ਦਾਸ।
ਮੈਂ ਗੁਣਵੰਤ, ਜੇ ਮੈਂ ਗੁਣਾਂ ਦੇ ਵਿੱਚ ਪੂਰਾ, ਗੁਣਾਂ 'ਚ ਬੱਝਿਆ ਹੋਇਆ, ਔਗਣਾਂ ਤੋਂ ਮੁਕਤ ਹਾਂ। ਫਿਰ ਸਗਲ ਕੀ ਜੀਵਨ, ਸਾਰਿਆਂ ਨੂੰ ਜੀਵਨ ਦਾਨ ਦੇਣ ਵਾਲਾ।
ਸਗਲ ਕੀ
ਫਿਰ ਮੈਂ ਉਹ ਸਾਰਿਆਂ ਨੂੰ ਮੁਕਤ ਕਰਨ ਵਾਲਾ, ਜੀਵਨ ਦਾਨ ਦੇਣ ਵਾਲਾ ਹੀ ਹੈ। ਫਿਰ ਜਿੰਨੇ ਵੀ ਸੱਚਖੰਡ 'ਚ ਬੈਠੇ ਨੇ ਸਾਰੇ ਜੀਵਨ ਮੁਕਤ ਨੇ ਔਰ ਜੀਵਨ ਦਾਨ ਦੇਣ ਵਾਲੇ ਨੇ ਸਾਰਿਆਂ ਨੂੰ। ਹੁਕਮ ਕੀ ਹੈ? ਹੁਕਮ ਜੀਵਨ ਦਾਨ ਹੈ
ਆ ਪਿੱਛੇ ਆਈ ਹੈ ਪਰਸਦ ਮੁਕਤ ਕਰਤ ਗ੍ਰਹਿ ਕੂਪ।
ਬਸ।
ਨਾਮਦੇਵ ਜਾ ਕੇ ਜੀ ਐਸੀ ਤੈਸੋ ਤਾਕੈ ਪ੍ਰੇਮ ਪ੍ਰਗਾਸ।
ਨਾਮਦੇਵ ਕਹਿੰਦਾ ਜਿਹਦੇ ਜੀ ਦੇ ਵਿੱਚ ਇਹ ਗੱਲ ਸਮਝ ਆ ਗਈ ਜਿਹਨੂੰ ਵੀ ਠਾਕੁਰ ਔਰ ਸੇਵਕ ਕੋਈ ਹੁੰਦੇ ਨੇ, ਕੋਈ ਫਰਕ ਨਹੀਂ, ਉਹਦੇ ਅੰਦਰ ਉਹੋ ਜਿਹਾ ਪ੍ਰਕਾਸ਼ ਹੋ ਜਾਊਗਾ।
ਨਾਮਦੇਵ ਜਾ ਕੇ ਜੀ ਐਸੀ ਤੈਸੋ ਤਾਕੈ ਪ੍ਰੇਮ ਪ੍ਰਗਾਸ।
ਫੇਰ ਪ੍ਰੇਮ ਪ੍ਰਕਾਸ਼ ਹੋਊਗਾ, ਉਹ ਤੋਂ ਪਹਿਲਾਂ ਨਹੀਂ ਹੁੰਦਾ। ਫੇਰ ਆ ਕੇ ਵਿਸ਼ਨੂੰ ਔਰ ਸ਼ਿਵਜੀ ਔਰ ਕ੍ਰਿਸ਼ਨ ਥੱਲੇ ਰਹਿ ਜਾਣੇ ਨੇ, ਤਾਂ ਆ ਕੇ ਥੱਲੇ ਰਹਿਣੇ ਨੇ, ਪਹਿਲਾਂ ਨਹੀਂ ਰਹਿੰਦੇ। ਹੁਣ ਉਹ ਅਗਿਆਨਤਾ ਨਾਲ ਵੀ ਨਹੀਂ ਥੱਲੇ ਕਰਨੇ ਅਸੀਂ, ਵੀ ਅਸੀਂ ਨਹੀਂ ਜੀ ਮੰਨਦੇ ਇਹਨਾਂ ਨੂੰ, ਇਹ ਅਗਿਆਨਤਾ। ਪ੍ਰਕਾਸ਼ ਨਾਲ ਥੱਲੇ ਹੋਣ, ਪ੍ਰਕਾਸ਼ ਹੀ ਸਾਡੇ ਕੋਲ ਵੱਧ ਹੋਵੇ, ਗੀਤਾ ਤੋਂ ਵੱਧ ਪ੍ਰਕਾਸ਼ ਹੋਵੇ ਸਾਡੇ ਕੋਲ, ਤਾਂ ਕ੍ਰਿਸ਼ਨ ਥੱਲੇ ਆਉਂਦਾ। ਮਹਾਭਾਰਤ ਤੋਂ ਵੱਧ ਪ੍ਰਕਾਸ਼ ਹੋਵੇ ਸਾਡੇ ਕੋਲ, ਤਾਂ ਮਹਾਭਾਰਤ ਥੱਲੇ ਰਹਿ ਜਾਂਦੀ ਹੈ। ਰਮਾਇਣ ਤੋਂ ਵੱਧ ਪ੍ਰਕਾਸ਼ ਸਾਡੇ ਕੋਲ ਹੋਵੇ, ਰੋਸ਼ਨੀ ਅਸੀਂ ਜ਼ਿਆਦਾ ਪਾ ਸਕੀਏ, ਫਿਰ ਉਹ ਗੀਤ ਥੱਲੇ ਰਹਿੰਦੀ ਹੈ। ਅੱਖਾਂ ਮੀਚ ਕੇ ਥੋੜ੍ਹੀ ਹਰੇਕ ਨੂੰ ਨਿੰਦਿਆ ਕਰੀ ਜਾਓ ਤੁਸੀਂ, ਹਰੇਕ ਨੂੰ ਘਟੀਆ ਦੱਸੀ ਜਾਓ, ਇੱਦਾਂ ਨਹੀਂ ਦੱਸਿਆ ਜਾ ਸਕਦਾ। ਉਹਦਾ ਨਹੀਂ ਕੋਈ ਫਾਇਦਾ ਉਹਨਾਂ ਗੱਲਾਂ ਦਾ, ਉਹ ਮੂਰਖਾਂ ਦੀ ਗੱਲ ਹੈ। ਉਹ ਤੋਂ ਜ਼ਿਆਦਾ ਪ੍ਰਕਾਸ਼ ਪੈਦਾ ਕਰ ਦਿਓ। ਸੂਰਜ ਦਾ ਪ੍ਰਕਾਸ਼ ਜ਼ਿਆਦਾ ਸਭ ਮੰਨਦੇ ਨੇ, ਚੰਦ ਸਾਲ ਤੂਰ ਤਾਰੇ ਸਭ ਤੋਂ ਸੂਰਜ ਜ਼ਿਆਦਾ। ਜਦ ਪ੍ਰਕਾਸ਼ ਕੀਤਾ ਨਾ ਸੂਰਜ ਨੇ, ਤਾਂ ਮਨਾਇਆ, ਤਾਂ ਮੰਨਦੇ ਨੇ। ਪ੍ਰਕਾਸ਼ ਮਨਾਉਂਦਾ ਸੂਰਜ ਦਾ ਵੀ ਚੰਦ ਤਾਰੇ ਭਾਈ ਸਭ ਥੱਲੇ ਨੇ, ਚੰਦ ਤਾਰੇ ਨੇ ਸਾਰੇ ਥੱਲੇ ਨੇ। ਉਹ ਸ਼ਿਵਜੀ ਦੇ ਮੱਥੇ ਤੇ ਕੀ ਹੈ? ਚੰਦ ਹੀ ਹੈ, ਹੋਰ ਕੀ ਹੈ ਉੱਥੇ ਰੱਖਿਆ ਨਾ। ਇੱਥੇ ਉਹਨਾਂ ਨੇ ਵੀ ਚੰਦੇ ਰੱਖਿਆ ਮਸਜਿਦ ਦੇ ਉੱਤੇ।
ਨਾਮਦੇਵ ਜਾ ਕੇ ਜੀ ਐਸੀ ਤੈਸੋ ਤਾਕੈ ਪ੍ਰੇਮ ਪ੍ਰਗਾਸ।
ਜਿਹਦੇ ਜੀ ਦੇ ਵਿੱਚ ਐਸੀ ਗੱਲ ਹੈ ਕਿ ਠਾਕੁਰ ਤੋਂ ਸੇਵਕ, ਸੇਵਕ ਤੋਂ ਠਾਕੁਰ ਇੱਕੋ ਹੀ ਗੱਲ ਹੈ।
ਤੈਸੋ
ਠਾਕੁਰ ਤੋਂ ਜੇ ਸੇਵਕ ਪੈਦਾ ਹੁੰਦਾ, ਜੇ ਠਾਕੁਰ ਸੇਵਕ ਨੂੰ ਪ੍ਰਗਟ ਕਰਦਾ ਸੰਸਾਰ 'ਚ, ਠਾਕੁਰ ਹੈ ਤਾਂ ਹੀ ਸੇਵਕ ਪੈਦਾ, ਜੀਵ ਪੈਦਾ ਹੋਇਆ ਨਾ।
ਜਨਮ ਦਿੱਤਾ ਠਾਕੁਰ ਨੇ ਸੇਵਕ ਨੂੰ, ਸੇਵਕ ਠਾਕੁਰ ਨੂੰ ਜਨਮ ਦਿੰਦਾ। ਫਿਰ ਜਦ ਸੇਵਕ ਇੱਕ ਉਹਦੇ ਨਾਲ ਜਾ ਕੇ ਰਲਦਾ ਤਾਂ ਇੱਕ ਹੁੰਦਾ, ਤਾਂ ਸਤਿਗੁਰ ਦਾ ਜਨਮ ਹੁੰਦਾ। ਆਹ ਗੱਲ ਹੈ।
ਹਾਂ, ਦਾਸ ਮੇਰੀ ਜੀਵਨੀ ਤਾਂ ਆਇਆ।
ਹਾਂ, ਦਾਸ ਜੀਵਨੀ ਤਾਂ ਹੈ ਮੇਰੇ ਦਾਸ।
ਮੇਰੀ ਜੀਵਨੀ ਮੇਰੇ ਦਾਸ।
ਜਦ ਸੇਵਕ ਆਪਣਾ ਸਰੈਂਡਰ ਕਰਕੇ ਉਹਦੇ ਵਿੱਚ ਆਪਣੀ ਸਭ ਕੁਝ ਦੇ ਦਿੰਦਾ, ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਐ, ਜਦ ਇਹ ਹੋ ਜਾਂਦਾ ਤਾਂ ਸਤਿਗੁਰ ਦਾ ਜਨਮ ਹੁੰਦਾ। ਸਤਿਗੁਰ ਕੇ ਜਨਮ ਹੈ ਤਾਂ ਗਵਨ ਮਿਲਦਾ, ਤਾਂ ਉਹਨੂੰ ਜਨਮ ਮਿਲਦਾ, ਉਹਦੀ ਜੀਵਨੀ ਸ਼ੁਰੂ ਹੁੰਦੀ।